ਜੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਦੋ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਆਓ ਕਰ ਲੈਂਦੇ ਹਾਂ ਬਾਪੂ ਨਾਲ ਗੱਲਬਾਤ। ਆਜੋ ਬਾਪੂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਜ਼ਿਲ੍ਹਾ ਬਰਨਾਲਾ। ਤਪਾ ਤਹਿਸੀਲ।
ਨੇੜੇ ਪਿੰਡ?
ਭਦੌੜ ਨੈਣ ਵਾਲਾ।
ਓਕੇ।
ਝੰਡਾ ਬੰਨਾ ਸੰਧੂ, ਇਹ ਪਿੰਡਾਂ ਦੇ ਜੰਗੀ ਜੁੰਗੀ ਦੇ ਵਿੱਚ ਵਿਚਾਲੇ ਹੀ ਆ ਗਏ।
ਮੋਬਾਈਲ ਨੰਬਰ ਬੋਲ।
9855733687।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਆ ਜਰਸੀ।
ਪਹਿਲੇ ਸੂਏ ਜੀ, ਜਰਸੀ, ਠੰਡੀ ਠੁੰਡੀ ਦਾ ਅੰਤ ਹੀ ਨਹੀਂ ਕੋਈ।
ਅੱਛਾ।
ਹਾਂ, ਤੇ ਹੁਣ ਧਾਰ ਮਾਰ ਕੇ ਦਿਖਾਵਾਂਗੇ।
ਕਦੋਂ ਕਦੋਂ ਸੂਈ ਹੈ ਮੈਂ ਕਿਹਾ?
ਬਿਨਾਂ ਬੱਚੇ ਤੋਂ। ਇਹ ਰਾਤ ਜੀ, ਕੱਲ।
ਰਾਤ।
ਕੱਲ ਦੁਪਹਿਰੇ ਜਿਹੇ ਸੂਈ ਹੈ।
ਬੱਚਾ ਕੀ ਦੇਤਾ ਇਹਨੇ?
ਇਹਨੇ ਬੱਛਾ ਜੀ।
ਬੱਚਾ ਦੇਤਾ, ਠੀਕ ਆ।
ਦਿੱਤੇ ਬੱਛੇ ਹੀ ਹੈ।
ਅਡਰ ਕਮਾਲ ਆ ਹਨਾ, ਬਹੁਤ ਸੋਹਣਾ ਅਡਰ, ਫੀਡਿੰਗ ਵਾਲਾ ਲੇਵਾ, ਥਣ ਥੁਣ ਇੱਕ ਨੰਬਰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਫੇਸ ਦੀ ਬਿਊਟੀ ਕਮਾਲ ਦੀ, ਕਲਰ ਕੁਲਰ ਬੜਾ ਚੰਗਾ ਹਨਾ।
ਹਾਂ ਜੀ।
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਠੰਡੀ ਸੀਲ ਬਾਪੂ ਕਹਿੰਦਾ ਫੁੱਲ ਆ, ਸੂਈ ਸਵਾਈ ਆ।
ਨਿਆਣਾ ਪਾ ਲਓ, ਨਾ ਪਾ ਲਓ।
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਬਰੀਡ ਫੁੱਲ ਆ। ਕਿੰਨਾ ਦੁੱਧ ਦੇਊ ਬਾਪੂ ਐਸਟੀਮੇਟ?
15-16 ਲੀਟਰ ਜੀ।
ਓਕੇ।
ਸਹੀ।
ਕਿਆ ਬਾਤ ਹੈ।
ਕਹੀ ਕਿੰਨਾ ਜੋ।
ਤੇ ਜਾਇਜ਼ ਜਿਹਾ ਮੁੱਲ ਕੀ ਹੈ ਇਹਦਾ ਫਿਰ?
ਮੁੱਲ ਆਪਾਂ ਫੋਨ ਤੇ ਹੀ ਦੱਸ ਦੇਂਗੇ ਜੀ।
ਜਾਇਜ਼ ਹੀ ਹੋ?
ਹਾਂ।
ਓਕੇ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਠੰਡੀ ਸੀਲ ਕਰਮ ਵਾਲੀ ਫੁੱਲ ਆ ਲੈ। ਧਾਰਾਂ ਵੀ ਬਾਪੂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਂਦਾ। ਐਈਂ ਬਹਿ ਜਾ ਪੀੜ੍ਹੀ ਡਾਹ ਕੇ, ਕਿ ਨਹੀਂ ਬਾਪੂ?
ਹਾਂ ਹਾਂ, ਫੇਰ ਹੀ ਲੱਜਤ ਆਉਂਦੀ ਹੈ ਜੀ, ਆਪਣੀਆਂ ਗਾਂਗਾਂ ਨਹੀਂ ਗਰਮ ਹੋਣਗੀਆਂ।
ਲੈ ਠੰਡਾ ਪਸ਼ੂ ਲੈਣੇ ਆ ਬਾਪੂ ਕਹਿੰਦਾ, ਇਹੋ ਜਿਹੀ ਗੱਲ ਨਹੀਂ। ਲੈ ਚਵਾਈ ਚੈੱਕ ਕਰੋ ਲੈ, ਮੋਟਾ ਮੋਟਾ ਚੋਣ ਆ, ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਪੀੜ੍ਹੀ ਡਾਹ ਕੇ ਮੌਜ ਨਾਲ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਬੜੀ ਚੰਗੀ ਚਵਾਈ ਆ ਨਾ ਬਾਪੂ?
ਹਾਂ ਜੀ ਹਾਂ।
ਮੋਟਾ ਮੋਟਾ ਚੋਣ ਆ, ਦੇਖੋ।
ਹਾਂ, ਦਿਖਾ ਦੇ। ਲੈ ਹਜੇ ਅਸੀਂ ਬੱਚਾ ਨਹੀਂ ਛੱਡਿਆ, ਉਤਰੀ ਨਹੀਂ ਹਾਂ, ਬੱਚਾ ਵੀ ਹਾਂ।
ਹਜੇ ਤਾਂ ਉਤਰੀ ਹੀ ਨਹੀਂ। ਨਹੀਂ ਕਰਾਇਆ ਹਜੇ ਤਾਂ। ਇੱਕ ਨੰਬਰ ਚਵਾਈ, ਬਿਊਟੀਫੁੱਲ, ਮੁੱਲ ਜਾਇਜ਼ ਹੋਣਾ, ਹੋਣਾ ਫੋਨ ਤੇ ਆ ਬਾਈ। ਅੱਗੇ ਆ ਗਈ ਬਾਪੂ 2 ਨੰਬਰ।
ਹਾਂ ਜੀ ਹਾਂ।
ਕਿਹੜਾ ਸੂਆ?
ਦੂਜਾ ਸੂਆ ਜੀ।
ਕਦੋਂ ਸੂਈ ਹੈ?
ਇਹਨੂੰ ਹੋ ਗਏ 4-5 ਕੁ ਦਿਨ ਜੀ।
ਬੱਚਾ ਕੀ ਦੇਤਾ ਇਹਨੇ?
ਬੱਛਾ ਜੀ।
ਬੱਚਾ ਦੇਤਾ ਬਾਈ। ਕਿੰਨਾ ਕੁ ਦੁੱਧ ਬਾਅਦ?
ਹੁਣ ਹੈਗਾ 18-19 ਲੀਟਰ ਜੀ।
ਨੈਟ?
ਹਾਂ ਜੀ।
ਠੀਕ ਆ, ਖੋਲ ਦੇ, ਤੋਰ ਦੇ।
ਜਰਸੀ ਜੀ ਆ ਗਈ ਥੋੜੀ ਥੋੜੀ, ਹੈ ਨਾ?
ਹਾਂ ਜੀ।
ਜਿਵੇਂ ਫੇਸ ਤੋਂ ਟੋਆ ਟੂਆ ਬੋਦੀ ਬਾਦੀ ਮੂੰਹ ਲੱਗਿਆ ਵਾ ਕਰਮ ਵਾਲੀ ਦੇ।
ਬਸ ਜਰਸੀ ਜੀ ਪੈਂਦੀ
ਕ੍ਰੋਸ ਜੀ ਆ ਗਈ, ਫੈਂਟ ਫੁੱਲ ਆਊਗੀ।
ਹਾਂ ਜੀ।
ਗਰਮੀ ਗੁਰਮੀ ਨਹੀਂ ਮੰਨਦੀ ਕਿ ਨਹੀਂ?
ਨਾ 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 ਜੀ।
ਥਣ ਲੇਵਾ ਬੜਾ ਕਮਾਲ ਦਾ, ਸੂਈ ਸਵਾਈ ਤੇ ਅਡਰ ਦੇਖੋ ਬਈ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ। ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਮੋੜ ਲਿਆ ਬਾਈ। ਫੇਸ ਫੂਸ ਦੇਖੋ, ਠੰਡੀ ਠੁੰਡੀ ਬਾਪੂ?
ਬਾਹਲੀ ਜੀ ਜਿਆਦੇ। ਬਿਨਾਂ ਨਿਆਣੇ ਦੀ ਧਾਰਾਂ ਮਾਰ ਦਿਆਂਗੇ।
ਠੀਕ ਆ।
ਹਾਂ।
ਬਿਨਾਂ ਨਿਆਣੇ
ਛੱਡਣਾ ਛੱਡ ਲਾਂਗੇ ਬੱਚਾ, ਨਹੀਂ ਕੋਈ ਚੱਕਰ ਨਹੀਂ ਇਹਦਾ।
ਠੀਕ ਆ। ਲੇਵਾ ਦੇਖ ਨਾ, ਪੂਰਾ ਪੰਡ ਵਾਲਾ ਲੇਵਾ ਲੈ, ਕਿਆ ਬਾਤ।
ਲਓ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ ਬਾਈ। ਲੈ ਆਈਂ ਬਹਿ ਜਾ ਹਨਾ।
ਹਾਂ ਜੀ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ, ਕਿਆ ਬਾਤ ਆ ਲੈ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ, ਚਵਾਈ ਇੱਕ ਨੰਬਰ ਕਿ ਨਹੀਂ?
ਹਾਂ ਜੀ ਹਾਂ।
ਬਾਹਲਾ ਚੰਗਾ ਚੋਣ ਆ ਬਾਪੂ ਹਨਾ, ਦੱਸਦੀ ਆ ਚਵਾਈ।
ਬਾਹਲੀ ਚੰਗੀ ਚਵਾਈ ਹੈ, ਨਜਾਇਜ਼ ਜੀ। ਅਰੇ ਆਪਾਂ ਬੱਚੇ ਨਹੀਂ ਲਾਏ ਜੀ।
ਬੱਚੇ ਨਹੀਂ ਲਾਏ ਨਾਲੇ।
ਹਾਂ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ।
ਲਓ ਜੀ।
ਥਣ ਭਾਂਡਾ ਤਾਂ ਬਾਹਲਾ ਚੰਗਾ ਕਰਮ।
ਹਾਂ ਜੀ ਹਾਂ।
ਬਾਕੀ ਫੈਂਟ ਫੂੰਡ ਫੁੱਲ ਆਊ, ਗਰਮੀ ਨਹੀਂ ਮੰਨਦੀ। ਅੱਗੇ ਆ ਗਈ 3 ਨੰਬਰ। ਕਿਹੜਾ ਸੂਆ? ਕਿਹੜਾ ਸੂਆ ਮੈਂ ਕਿਹਾ?
ਸੂਆ ਦੂਜੀ ਹੈ ਜੀ।
ਕਦੋਂ ਸੂਈ ਹੈ ਇਹ?
ਇਹ ਰਾਤ ਸੂਈ ਹੈ ਜੀ 12 ਕੁ ਵਜੇ।
ਬੱਚਾ?
5 ਵਜੇ ਜੇਰ ਪੈ ਗਈ, ਜੇਰ ਚੱਕ ਨਹੀਂ ਬੂਟਾ ਜੀ।
ਬੱਚਾ ਕੀ ਦੇਤਾ ਇਹਨੇ?
ਬੱਛਾ ਜੀ।
ਬੱਚਾ ਦੇਤਾ।
ਹਾਂ।
ਕਿੰਨਾ ਕੁ ਬੌਲਾ ਬੂਲਾ ਕੱਢਿਆ ਬਾਪੂ ਨੇ ਫਿਰ?
ਜਨਰੇਟਰ ਤੇ।
ਕਿੰਨਾ ਕੁ ਬੌਲਾ ਬੂਲਾ ਕੱਢਿਆ ਮੈਂ?
ਬੌਲਾ ਕੱਢਿਆ 4-5 ਕਿਲੋ ਜੀ।
ਠੀਕ ਹੈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਚਾਹੀਦਾ 20 ਤੋਂ ਬਾਹਰ ਆਪਾਂ ਤਾਂ ਨਹੀਂ ਜੀ।
ਖੋਲ ਦੇ ਮਾੜੀ।
ਸਾਰਾ ਦੱਸ ਦੇ।
ਬੈੜ ਚੰਗੀ ਆ ਬਾਈ, ਥਣ ਲੇਵਾ ਬਾਹਲਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੇਵਾ ਦੇਖੋ ਮੂਹਰ ਨੂੰ ਕਿੰਨਾ ਤਿਆਰ ਕਰੀ ਬੈਠੀ ਆ। ਬਾਕੀ ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ। ਜੇਰ ਆ ਪਈ ਆ, ਓਕੇ ਆ ਬਾਈ, ਜੇਰ ਕੰਪਲੀਟ ਆ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਕਿਆ ਬਾਤ ਆ ਬਾਈ। ਮੁੱਲ ਫੋਨ ਤੇ ਹੋ ਜੂ ਬਾਪੂ?
ਹਾਂ, ਮੁੱਲ ਫੋਨ ਤੇ ਕਰਦੇ
ਜੈ ਜੀ। ਜੈ ਜੀ ਹੋ ਮੈਂ ਕਿਹਾ।
ਹਾਂ ਜੀ ਹਾਂ।
ਠੀਕ ਆ। ਮੁੱਲ ਬਾਈ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਥਣ ਲੇਵਾ ਇੱਕ ਨੰਬਰ ਆ, ਸੂਈ ਸਵਾਈ ਆ। ਧਾਰਾਂ ਬਾਪੂ ਕੋਈ ਚੱਕਰ ਨਹੀਂ, ਇਹਦੀਆਂ ਵੀ ਮਾਰ ਕੇ ਦਿਖਾਉਂਦਾ।
ਬਿਨਾਂ ਨਿਆਣੇ ਤੋਂ ਹੀ ਮਾਰਨਗੇ ਜੀ ਆਪਾਂ।
ਬਿਨਾਂ ਨਿਆਣੇ ਤੋਂ ਬਾਪੂ ਕਹਿੰਦਾ। ਠੰਡੀ ਫੁੱਲ ਆ ਹਨਾ, ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ।
ਇਹਦਾ ਤਾਜੀ ਕਰਕੇ ਹੀ ਹੈ ਜੀ। ਇਹਦਾ ਕੁਛ ਨਹੀਂ ਹੈ ਜੀ।
ਇਹ ਚੰਗੀ ਚਵਾਈ ਆ ਨਾ ਬਾਪੂ?
ਹਾਂ ਜੀ, ਹਾਂ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ।
ਗੰਨੇ ਵਰਗੀ ਧਾਰ, ਮੋਟਾ ਮੋਟਾ ਚੋਣ, ਹੱਥ ਲਾਉਣ ਦੀ ਦੇਰੀ ਆ, ਧਾਰ ਵਰਦੀ ਆ।
ਬਾਹਲੀ ਚੰਗੀ ਚਵਾਈ ਹੈ।
ਕਿਆ ਬਾਤ ਆ।
ਠੰਡੀ ਠੁੰਡੀ ਤਾਂ ਫੁੱਲ ਹੈ ਜੀ, ਤਾਜੀ ਜੀ ਕਰਕੇ ਭਲਾਈਆਂ ਦਾ ਕਰਕੇ ਹੀ ਕਰਦੀ।
ਕੋਈ ਚੱਕਰ ਨਹੀਂ। ਮੁੱਲ ਬਾਪੂ ਕਹਿੰਦਾ ਜਮਾਂ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਬੈੜ ਬਹੁਤ ਚੰਗੀ ਆ ਬਾਈ।
ਇੱਧਰ ਸਮਾਰ ਕੇ ਦਿਖਾ ਦੇ।
ਹਾਂ।
ਲੈ, ਲੇਵਾ ਲੂਵਾ ਇੱਕ ਨੰਬਰ ਆ ਕਿ ਨਹੀਂ?
ਹਾਂ ਜੀ, ਲੈ ਦੇਖੋ।
ਕਿਆ ਬਾਤ ਆ।
ਇਹ ਤੋਂ ਥਣ ਥੁਣ ਜੀ ਦਿਖਾ ਦੇ।
ਹਾਂ, ਥਣ ਥੁਣ ਬਹੁਤ ਚੰਗਾ। ਅੱਗੇ ਬਾਪੂ ਆ ਗਈ 4 ਨੰਬਰ। ਕਿਹੜਾ ਸੂਆ?
ਇਹ ਤੀਜਾ ਸੂਆ ਉਹ।
ਕਦੋਂ ਸੂਈ?
ਇਹਨੂੰ ਨਾ ਗੱਭਣ ਹੈ ਜੀ ਇਹ।
ਗੱਭਣ।
ਹਾਂ।
ਕਿੰਨੇ ਦਿਨ
ਠੰਡੀ ਠੁੰਡੀ ਫੁੱਲ ਹੈ ਜੀ, ਲਓ।
ਬਾਹਲੀ ਠੰਡੀ ਹੈ ਨਾ।
ਲੈ, ਹਾਂ, ਤੁਹਾਨੂੰ ਦੇਖੋ ਇਹਦਾ।
ਲੈ, ਢਿੱਲ ਢੁੱਲ ਬਹੁਤ ਪਈ ਹੈ, ਗੁਲਾਬੀ ਥਣ, ਕੱਦ ਫੁੱਲ, ਬਰੀਡ ਫੁੱਲ।
ਪਾਛਾ ਪੂਛਾ ਦਿਖਾ ਦੇ।
ਕਿੰਨਾ ਕੁ ਰਿਕਾਰਡ ਆ ਬਾਪੂ ਇਹਦਾ?
ਕੱਢਣਾ ਚਾਹੀਦਾ 25 ਦੇ ਨੇੜੇ ਕੱਦ ਕੁੱਦ ਦੇ ਹਿਸਾਬ ਨਾਲ ਜੀ, ਸੌਖਾ ਜਿਹਾ।
ਖੋਲੀ ਮਾੜੀ ਤੋਰੀ। ਢਾਂਚਾ ਕਮਾਲ, ਬਰੀਡ ਫੁੱਲ, ਪ੍ਰਿੰਟ ਇੱਕ ਨੰਬਰ, ਥਣ ਥੁਣ ਬਾਹਲਾ ਚੰਗਾ ਲੱਗਿਆ। ਮੂਹਰੋਂ ਲੇਵਾ ਚੈੱਕ ਕਰਵਾਉਂਦੇ ਲੈ। ਕੱਲੀ ਕੱਚੀ ਕੱਚੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੇਸ ਦੀ ਬਿਊਟੀ, ਗੋਦੀ ਬਾਦੀ ਪੂਰੀ ਚੰਗੀ।
ਕੱਦ ਮੇਰਾ 6 ਫੁੱਟ ਹੈ।
ਬਾਕੀ ਮੋਢੇ ਤੇ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ। ਕਿਆ ਬਾਤ ਆ ਬਾਈ। ਮੋੜ ਲਿਆ ਬੂਟੇ। ਮੁੱਲ ਜਾਇਜ਼ ਹੋਊ ਬਾਪੂ?
ਹਾਂ, ਮੁੱਲ ਫੋਨ ਤੇ ਦੱਸ।
ਠੀਕ ਆ, ਮੁੱਲ ਬਿਲਕੁਲ ਜਾਇਜ਼ ਹੋਊਗਾ, ਮੁੱਲ ਹੋਊਗਾ ਫੋਨ ਤੇ। ਤੋਰਾ, ਬਰੀਡ, ਕੱਦ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਹੁਤ ਬਣਨਾ ਬੈੜ ਨੇ। ਕੱਚੀ ਕੱਚੀ ਆ ਕੱਲੀ।
ਦੁੱਧ ਬਹੁਤ ਕੱਢੂ, ਕੱਦ ਬਹੁਤ ਹੈ, 6 ਫੁੱਟ ਕੱਦ ਹੈ, ਦੇਖੋ ਜੀ।
ਸਹੀ ਆ। ਬਾਪੂ ਦਾ ਅੰਦਾਜ਼ਾ ਲਾ ਲਿਓ, ਠੰਡੀ ਸੀਲ ਫੁੱਲ।
ਪਰ ਐ ਨਹੀਂ ਪੈਰ ਪੱਟ ਜੀ ਆਪਣਾ।
ਲੇਵਾ ਹੀ ਬਹੁਤ ਚੰਗਾ ਕਿ ਨਹੀਂ?
ਲੇਵਾ ਬੜਾ ਚੰਗਾ ਜੀ। ਲੈ।
ਫਿੱਟ ਫਿੱਟ ਲੇਵਾ। ਅੱਗੇ ਆ ਗਈ ਲਾਸਟ। ਕਿਹੜਾ ਸੂਆ?
ਦੂਜਾ ਸੂਆ ਜੀ।
ਕਿੰਨੇ ਦਿਨ ਲਊ ਇਹ?
ਇਹ ਲੈ ਜੀ 5-6, 5 ਕੁ ਦਿਨ ਜੀ।
5।
5-4 ਦਿਨ ਮੰਨ ਲੈ ਜਾ ਸਕਦੀ ਹੈ।
ਓਕੇ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਇਹ ਕੱਢਣਾ ਚਾਹੀਦਾ 20 ਤੋਂ ਬਾਹਰ ਬਾਹਰ ਜੀ।
ਓਕੇ, ਖੋਲ ਦੇ, ਤੋਰ ਕੇ।
ਅਜੇ ਸੂੰਦੀ ਨਹੀਂ ਇਹ। ਉਹ ਠੰਡੀ ਹੈ ਜੀ। ਲੈ।
ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਥਣ ਥੁਣ
ਇਹ ਤਾਂ ਬੜਾ ਚੰਗਾ। ਬਾਹਲਾ ਪੋਲਾ ਜਿੱਡਾ ਪਿਆ ਜੀ। ਇਹ ਤਾਂ ਕਿਤੇ ਜਾ ਕੇ ਇੱਥੇ ਖੜਦੇ ਨੇ।
ਸਹੀ ਗੱਲ ਆ। ਤੋਰ ਦੇ ਬਾਪੂ ਨੂੰ ਮਾੜੀ। ਪਲੀ ਵੀ ਚੰਗੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਵੀ ਨਹੀਂ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਥਣ ਬੜਾ ਚੰਗਾ ਲੱਗਿਆ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਿਊਟੀਫੁਲ ਆ ਕਰਮ ਵਾਲੀ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ। ਮੁੱਲ ਬਾਪੂ ਜਾਇਜ਼ ਹੋਊ ਨਾ?
ਹਾਂ, ਮੁੱਲ ਫੋਨ ਤੇ।
ਠੀਕ ਆ।
ਹਿਸਾਬ ਨਹੀਂ ਕਰਾਂਗੇ।
ਓਕੇ, ਤੋਰਾ ਤੋਰਾ ਇੱਕ ਨੰਬਰ ਆ। ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਣਾ ਬਾਈ, ਜਾਇਜ਼ ਮੁੱਲ ਹੋਊਗਾ। ਮੋੜ ਲਿਆ ਬਾਈ ਬੂਟੇ। ਨਗ ਸੀ ਬਾਪੂ ਕੋਲੇ ਪੰਜ, ਪੰਜੇ ਦਿਖਾਤੇ ਬਾਈ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।